ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਵੱਡਾ ਹਾਦਸਾ ਵਾਪਰ ਗਿਆ ਹੈ। ਦਰਅਸਲ ਨਗਰ ਨਿਗਮ ਦੀ ਟਰੈਕਟਰ ਟਰਾਲੀ ਦੇ ਨਾਲ ਇੱਕ ਤੇਜ਼ ਰਫ਼ਤਾਰ ਗੱਡੀ ਦੀ ਟੱਕਰ ਹੋਈ ਹੈ, ਜਿਸ ਦਰਮਿਆਨ ਕਿ ਨਗਰ ਨਿਗਮ ਦੇ ਮੁਲਾਜ਼ਮ ਦਾ ਇਹ ਕਹਿਣਾ ਹੈ ਕਿ ਜਦ ਉਹ ਸਲਿੱਪ ਰੋਡ ਤੇ ਆ ਰਹੇ ਸਨ ਤਾਂ ਇਸੇ ਦਰਮਿਆਨ ਇੱਕ ਤੇਜ਼ ਰਫ਼ਤਾਰ ਗੱਡੀ ਆਉਂਦੀ ਹੈ, ਜਿਸ ਦੇ ਵੱਲੋਂ ਉਹਨਾਂ ਦੀ ਨਗਰ ਨਿਗਮ ਦੀ ਟਰੈਕਟਰ ਟਰਾਲੀ ਨੂੰ ਜ਼ੋਰਦਾਰ ਟੱਕਰ ਮਾਰੀ ਗਈ ਹੈ। ਤਾਂ ਗਨੀਮਤ ਇਹ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਤਾਂ ਬਚਾ ਰਿਹਾ ਹੈ, ਪਰ ਗੱਡੀ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ। ਜਿਸ ਬਾਬਤ ਜਾਣਕਾਰੀ ਦਿੰਦਿਆਂ ਨਗਰ ਨਿਗਮ ਮੁਲਾਜ਼ਮ ਦਾ ਇਹ ਕਹਿਣਾ ਹੈ ਕਿ ਉਹ ਗਲੀਆਂ ਦੇ ਵਿੱਚੋਂ ਕੂੜਾ ਚੁੱਕ ਕੇ ਜਦ ਬਾਹਰ ਵੱਲ ਨੂੰ ਆ ਰਹੇ ਸਨ ਤਾਂ ਇਸੇ ਦਰਮਿਆਨ ਇਸ ਤੇਜ਼ ਰਫ਼ਤਾਰ ਗੱਡੀ ਦੇ ਵੱਲੋਂ ਟਰੈਕਟਰ ਟਰਾਲੀ ਨੂੰ ਟੱਕਰ ਮਾਰੀ ਗਈ ਹੈ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਣਧੀਰ ਸਿੰਘ ਹੈ ਜੀ।
ਅਹ ਕੀ ਕੰਮ ਕਰਦੇ?
ਅਸੀਂ ਨਗਰ ਨਿਗਮ ਦੇ ਮੁਲਾਜ਼ਮ ਹੈ ਜੀ।
ਇਹ ਐਕਸੀਡੈਂਟ ਹੋਇਆ, ਕੀ ਕਾਰਨ ਕੀ ਆ, ਕਿਸ ਤਰ੍ਹਾਂ ਹੋਇਆ?
ਇਹ ਐਕਸੀਡੈਂਟ ਹੈ, ਉਧਰੋਂ ਓਵਰ ਸਪੀਡ ਤੋਂ ਗੱਡੀ ਆਈ ਜੀ ਤੇ ਗੱਡੀ ਆ ਕੇ ਸਾਡਾ ਟਰੈਕਟਰ ਕੰਮ ਕਰਕੇ ਗਲੀਆਂ ਦੇ ਵਿੱਚੋਂ ਕੰਮ ਕਰਦਾ ਸੀਗਾ, ਉਧਰੋਂ ਕੰਮ ਕਰਕੇ ਇੱਧਰ ਦੀ ਮੁੜ ਕੇ ਪਟੇਲ ਨਗਰ ਨੂੰ ਜਾ ਰਿਹਾ ਸੀਗਾ ਜੀ ਤੇ ਉਹ ਵਿੱਚ ਆ ਕੇ ਓਵਰ ਸਪੀਡ ਦੇ ਵਿੱਚ ਆ ਕੇ ਸਾਡੀ ਟਰਾਲੀ ਦੇ ਵਿੱਚ ਵੱਜ ਗਈ।
ਇੱਕ ਟਰੈ- ਟਰੈਕਟਰ ਤਾਂ ਸਲਿੱਪ ਰੋਡ ਤੇ ਖੜਾ ਤੇ ਗੱਡੀ ਉਧਰ ਹੀ ਜਾ।
ਹਾਂਜੀ, ਉਧਰੋਂ ਓਵਰ ਸਪੀਡ ਤੇ ਆ ਕੇ ਅ, ਫਿਰ ਵਿੱਚ ਵੱਜ ਗਈ ਜੀ।
ਫਿਰ ਵੀ ਸਲਿੱਪ ਰੋਡ ਤੇ ਆ ਗਈ?
ਹਾਂਜੀ ਹਾਂਜੀ, ਸਲਿੱਪ ਰੋਡ ਤੇ ਆ ਗਈ ਜੀ।
ਕਾਰਨ ਕੀ ਹੋਇਆ ਵੀ ਇੱਧਰ ਆਉਣ ਦਾ ਉਹਦਾ?
ਪਤਾ ਨਹੀਂ ਜੀ, ਕਿ ਜਦੋਂ ਅਸੀਂ ਇੱਧਰ ਆਏ ਤਾਂ ਉਧਰੋਂ ਵਾਹਵਾ ਸਪੀਡ ਤੇ ਗੱਡੀ ਸੀਗੀ। ਉਹ ਕੁਦਰਤੀ ਅ, ਬਸ ਜਿਹੜੇ ਇੱਥੇ ਖੜੇ ਸੀ ਸਾਈਡ ਤੇ ਹੋ ਗਏ, ਉਹਦੇ ਵਿੱਚ ਵੱਜ ਕੇ ਹੀ ਇਹ ਆ ਦੇਖੋ ਕਿੱਡਾ ਵੱਡਾ ਹਾਦਸਾ ਹੋ ਗਿਆ। ਅ, ਟਰਾਲੀ ਦਾ ਹਿੱਸਾ ਜਿਹੜਾ ਚੱਕ ਕੇ ਪਰੇ ਮਾਰਿਆ, ਟਰੈਕਟਰ ਦਾ ਜਿਹੜਾ ਵੀ, ਅ, ਰਿਮ ਹੈ ਉਹ ਵਿੰਗਾ ਕਰਤਾ ਜੀ।
ਫਿਰ ਤਾਂ ਹੋਰ ਵੀ ਵੱਡਾ ਹਾਦਸਾ ਹੋ ਸਕਦਾ ਜੇ ਕੋਈ ਬੰਦੇ ਪਾਸੇ ਨਾ ਹੁੰਦੇ।
ਹਾਂ, ਹੋ ਸਕਦਾ ਸੀਗਾ, ਚਲੋ ਜਾਨੀ ਮਾਲੀ ਤੋਂ ਅ, ਨੁਕਸਾਨ ਤੋਂ ਬਚਤ ਰਹਿ ਗਈ ਜੀ।